ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਨੇ ਪਹਿਲਾਂ ਵਿਚਾਰ ਕਰਦਿਆਂ ਪਰਸੋਂ ਆਪ ਜੀ ਨੂੰ ਬੇਨਤੀ ਕੀਤੀ ਸੀ ਕਿ 3 ਤਰੀਕ ਨੂੰ ਸਾਰਾ ਘੇਰਾ ਪਾ ਕੇ ਫੌਜ ਨੇ ਸਾਰੇ ਮੋਰਚੇ ਬਾਹਰੋਂ ਸੰਭਾਲ ਲਏ ਔਰ 3 ਤਰੀਕ ਦੀ ਰਾਤ ਨੂੰ ਛੁੱਟ-ਪੁੱਟ ਕੇ ਗੋਲੀ ਚਲਾਉਂਦੇ ਰਹੇ। ਫੌਜ ਤਕਰੀਬਨ ਲਗਾਤਾਰ ਚਲਾਉਂਦੀ ਰਹੀ, ਲੇਕਿਨ ਸਿੰਘਾਂ ਨੇ ਇੱਕ ਤੇ ਛਿਟਪੁੱਟ ਹੀ ਜਵਾਬ ਦਿੱਤਾ। ਉਹ ਵੀ ਸਮਝਦੇ ਸਨ ਕਿ ਫੌਜ ਸਾਡੀ ਤਾਕਤ ਦਾ ਅੰਦਾਜ਼ਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਸਾਡੇ ਜਿਹੜੇ ਜੁਝਾਰੂ ਸਿੰਘ ਸਨ, ਉਹਨਾਂ ਦੇ ਅਗਵਾਈ ਇੱਕ ਬਹੁਤ ਹੀ ਸੁਲਝੇ ਹੋਏ, ਬਹੁਤ ਤਜਰਬੇਕਾਰ ਫੌਜੀ ਜਨਰਲ ਸ਼ੁਬੇਗ ਸਿੰਘ ਜੀ ਕਰ ਰਹੇ ਸਨ। ਸੋ ਉਹਨਾਂ ਦੀ ਸਾਰੀ ਵਿਉਂਤਬੰਦੀ ਅਨੁਸਾਰ ਬਹੁਤ ਹਲਕਾ ਹਲਕਾ ਜਵਾਬ ਜਿਹੜਾ ਹੈ ਕਿਤੇ ਕਿਤੇ ਜੁਝਾਰੂ ਸਿੰਘਾਂ ਨੇ ਦਿੱਤਾ। 4 ਤਰੀਕ ਦੀ ਦਿਹਾੜੀ ਵੀ ਤਕਰੀਬਨ ਇਹੋ ਕੁਝ ਚੱਲਦਾ ਰਿਹਾ ਔਰ ਉਹਦੇ ਬਾਅਦ ਫੌਜ ਨੇ ਪੂਰੀ ਤਿਆਰੀ ਕਰ ਲਈ ਕਿ ਹੁਣ ਅਸੀਂ ਹਮਲਾ ਕਰਕੇ ਤੇ ਦਰਬਾਰ ਸਾਹਿਬ 'ਤੇ ਕਬਜ਼ਾ ਕਰਨਾ ਹੈ, ਪੂਰੇ ਸਮੂਹ 'ਤੇ ਕਬਜ਼ਾ ਕਰਨਾ ਹੈ। ਔਰ ਉਹਨਾਂ ਦਾ ਆਪਣਾ ਇਹ ਖਿਆਲ ਸੀ ਕਿ ਉਹਨਾਂ ਦੇ ਵਾਸਤੇ 3-4 ਘੰਟੇ ਦਾ, 5 ਘੰਟੇ ਦਾ ਵੱਧ ਤੋਂ ਵੱਧ ਕੰਮ ਹੈ ਤੇ 3-4 ਘੰਟੇ ਦੇ ਵਿੱਚ ਸਭ ਕੁਝ ਜਿਹੜਾ ਹੈ ਉਹਨਾਂ ਨੇ ਆਪਣੇ ਕਬਜ਼ੇ 'ਚ ਲੈ ਲੈਣਾ। ਜੋ ਇੱਕ ਫੌਜੀ ਰਵਾਇਤ ਹੈ, ਇਹੋ ਜਿਹੇ ਜਿਸ ਲਈ ਐਕਸ਼ਨ ਕੀਤੇ ਜਾਂਦੇ ਨੇ, ਉਹਨਾਂ ਨੇ ਸਭ ਤੋਂ ਪਹਿਲਾਂ ਜਿਹੜੀ 10 SSF guards commando ਲਗਾਏ ਹੋਏ ਸੀ, ਉਹਨਾਂ ਦਾ ਇੱਕ ਪੂਰਾ ਯੂਨਿਟ ਜਿਹੜਾ ਉਹ ਅੰਦਰ ਭੇਜਿਆ ਘੰਟਾ ਘਰ ਸਾਈਡ ਵੱਲੋਂ। ਇਹਨੇ ਦੋ ਪਾਸਿਓਂ ਐਂਟਰੀ ਲਈ, ਇੱਕ ਘੰਟਾ ਘਰ ਸਾਈਡ ਵੱਲੋਂ ਔਰ ਦੂਸਰਾ ਜਿਹੜਾ ਘੰਟਾ ਘਰ ਦੇ ਨਾਲ ਹੀ ਰਸਤਾ ਸਿੱਧਾ ਅਕਾਲ ਤਖਤ ਸਾਹਿਬ 'ਤੇ ਜਾ ਕੇ ਨਿਕਲਦਾ, ਉਸ ਪਾਸਿਓਂ, ਇਹਨਾਂ ਦੋਨਾਂ ਪਾਸਿਓਂ ਤੋਂ ਇਹਨਾਂ ਨੇ ਐਂਟਰੀ ਲਈ। ਔਰ ਅਸਲ ਦੇ ਵਿੱਚ ਫੌਜ ਦਾ ਜਿਹੜਾ ਪ੍ਰੋਗਰਾਮ ਸੀ ਕਿ ਕਮਾਂਡੋਜ਼ ਜਿਹੜੇ ਨੇ ਉਹ ਜਾ ਕੇ ਖਾੜਕੂਆਂ ਨੂੰ ਜਿਹੜਾ ਆਪਣੇ ਕਬਜ਼ੇ 'ਚ ਲੈ ਲੈਣਗੇ ਅਤੇ ਹੋਰ ਉਹਨਾਂ ਨੂੰ ਕੁਝ ਕਰਨਾ ਹੀ ਨਹੀਂ ਪਏਗਾ ਅਤੇ ਇਹਦੇ ਨਾਲ ਹੀ ਉਹ ਜਿਹੜਾ ਪੂਰੇ ਸਮੂਹ 'ਤੇ ਆਪਣਾ ਕਬਜ਼ਾ ਕਰ ਲੈਣਗੇ ਅਤੇ ਖਾੜਕੂਆਂ ਨੂੰ ਵੀ ਕਾਬੂ ਕਰ ਲੈਣਗੇ। ਇਹ ਕਮਾਂਡੋਜ਼ ਰੇਂਗਦੇ ਹੋਏ ਦਰਬਾਰ ਸਾਹਿਬ ਦੇ ਪਰਕਰਮਾ ਵੱਲ ਵਧੇ, ਪਰਕਰਮਾ ਵਿੱਚ ਦਾਖਲ ਹੋਏ। ਜਿਸ ਵੇਲੇ ਇਹ ਦਾਖਲ ਹੋਏ ਅਤੇ ਅੱਗੋਂ ਜਵਾਬ ਦੇ ਵਿੱਚ ਜਿਸ ਵੇਲੇ ਅੱਗੋਂ ਗੋਲੀ ਚੱਲੀ ਅਤੇ ਇਹਨਾਂ ਵਿੱਚੋਂ ਇੱਕ ਕਮਾਂਡੋ ਬਚ ਕੇ ਵਾਪਸ ਆਇਆ, ਬਾਕੀ ਦੇ ਸਾਰੇ ਜਿਹੜੇ ਨੇ ਉਹ ਜੁਝਾਰੂ ਸਿੰਘਾਂ ਨੇ ਉੱਥੇ ਝਟਕਾ ਦਿੱਤੇ। ਇਹ ਫੌਜ ਦੇ ਵਾਸਤੇ ਇੱਕ ਬੜਾ ਵੱਡਾ ਸਦਮਾ ਸੀ। ਉਹਨਾਂ ਨੇ ਸ਼ਾਇਦ ਸੋਚਿਆ ਵੀ ਨਹੀਂ ਸੀ ਕਿ ਉਹਨਾਂ ਦੇ ਕਮਾਂਡੋਜ਼ ਦਾ ਇਹ ਹਾਲਤ ਹੋਏਗਾ, ਜਿਹੜੇ ਸਭ ਤੋਂ ਜ਼ਿਆਦਾ ਟ੍ਰੇਨਡ ਜਿਹੜੇ ਨੇ ਉਹ ਸਮਝੇ ਜਾਂਦੇ ਨੇ। ਉਸ ਤੋਂ ਬਾਅਦ ਉਸ ਰਾਤ ਉਹਨਾਂ ਨੇ ਆਪਣੇ ਆਪ ਨੂੰ ਸੰਕੋਚ ਲਿਆ ਔਰ ਹੋਰ ਕੋਈ ਕੋਸ਼ਿਸ਼ ਨਹੀਂ ਕੀਤੀ। ਬਸ ਫਿਰ ਕੀ ਸੀ, 5 ਤਰੀਕ ਨੂੰ ਪੂਰੀ ਤਿਆਰੀ ਹੋ ਗਈ।
5 ਤਰੀਕ ਦੀ ਰਾਤ ਨੂੰ ਦੁਬਾਰਾ ਹਮਲਾ ਸ਼ੁਰੂ ਹੋਇਆ। 5 ਤਰੀਕ ਦੀ ਰਾਤ ਨੂੰ ਸਭ ਤੋਂ ਪਹਿਲਾਂ ਇਹਨਾਂ ਨੇ ਆਪਣੇ ਟੈਂਕ ਅੰਦਰ ਭੇਜੇ, ਜਿਹੜੇ ਵਿਜੰਤਾ ਟੈਂਕ ਤੁਹਾਨੂੰ ਮੈਂ ਪਹਿਲਾਂ ਦਿਖਾ ਚੁੱਕਾ। ਉਹਨਾਂ ਨਾਲ ਟੈਂਕਾਂ ਦੀ ਸਹਾਇਤਾ ਨਾਲ ਇਹਨਾਂ ਕੋਸ਼ਿਸ਼ ਕੀਤੀ ਵੀ ਸਭ ਕੁਝ ਜਿਹੜਾ ਜਿੱਥੇ ਵੀ ਕਿਤੇ ਮੋਰਚੇ ਬਣੇ ਹੋਏ ਨੇ ਉਹਨਾਂ ਨੂੰ ਬਰਬਾਦ ਕਰ ਦਿਆਂਗੇ ਐਂਡ ਆਲ that, ਸਭ ਬਰਬਾਦੀ ਲਗਾ ਦਿਆਂਗੇ। ਲੇਕਿਨ ਬਹੁਤ ਹੀ ਹਲਕੇ ਹਥਿਆਰ ਹੋਣ ਦੇ ਬਾਵਜੂਦ ਵੀ ਜੁਝਾਰੂ ਸਿੰਘਾਂ ਦਾ ਜਿਹੜਾ ਜਜ਼ਬਾ ਸੀ ਉਹ ਇਤਨਾ ਤਾਕਤਵਰ ਸੀ ਕਿ ਇਹਨਾਂ ਦੇ ਟੈਂਕ ਵੀ ਉੱਥੇ ਜਿਹੜੇ ਹੈ ਉਹ ਕਾਮਯਾਬ ਨਾ ਹੋ ਸਕੇ। ਜੁਝਾਰੂ ਸਿੰਘਾਂ ਨੇ ਉਹਨਾਂ ਦੀਆਂ ਬੈਲਟਾਂ ਵਗੈਰਾ ਤੋੜ ਕੇ ਉਹਨਾਂ ਟੈਂਕਾਂ ਨੂੰ ਵੀ ਜਿਹੜਾ ਉਹ ਨਾਕਾਮ ਕਰ ਦਿੱਤਾ, ਬਰਬਾਦ ਕਰਤਾ, ਉਹ ਚੱਲਣ ਦੇ ਵਿੱਚ ਵੀ ਸਹਾਇ ਨਾ ਹੋਏ। ਉਹਦੇ ਬਾਅਦ ਇਹਨਾਂ ਨੇ ਪੂਰੀ ਤਿਆਰੀ ਕੀਤੀ ਹੋਈ ਸੀ। ਮੈਂ ਵੇਰਵਾ ਆਪ ਜੀ ਨੂੰ ਪਹਿਲਾਂ ਦੱਸ ਚੁੱਕਾ ਜੋ ਜੋ ਇਹਨਾਂ ਨੇ ਉੱਥੇ ਅਸਤਰ ਸ਼ਸਤਰ ਵਰਤਿਆ, ਉਹਦੇ ਵਿੱਚ ਦੁਬਾਰਾ ਸਮਾਂ ਨਾ ਲਗਾਵਾਂ। ਇਹਨਾਂ ਨੇ ਆਪਣੀ ਸਭ ਤੋਂ ਵੱਡੀ ਤਾਕਤਵਰ ਜਿਹੜੀ ਚੀਜ਼ ਹੈ ਬਖਤਰਬੰਦ ਗੱਡੀ, ਉਹ ਅੰਦਰ ਭੇਜੀ। ਇਹ ਬਖਤਰਬੰਦ ਗੱਡੀ ਐਸਾ ਜ਼ੁਲਮ ਵਾਲਾ ਹਥਿਆਰ ਸੀ, ਐਡਾ ਤਾਕਤਵਰ ਹਥਿਆਰ ਸੀ, ਸਾਰੇ ਪਾਸਿਓਂ ਕਿਉਂਕਿ ਕਵਰਡ ਸੀ, ਇਹਨੂੰ ਰੋਕਣਾ ਬੜਾ ਮੁਸ਼ਕਲ ਹੋ ਰਿਹਾ ਸੀ। ਇਹਨਾਂ ਬਖਤਰਬੰਦ ਗੱਡੀਆਂ ਨੇ ਜਿਹੜਾ ਇਹ ਏਰੀਆ ਸਰਾਂ ਵੱਲੋਂ ਜਿੱਧਰੋਂ ਅਸੀਂ ਐਂਟਰੀ ਲੈਂਦੇ ਹਾਂ, ਸਰਾਂ ਵਾਲੀ ਸਾਈਡ ਤੋਂ, ਲੰਗਰ ਵਾਲੀ ਸਾਈਡ ਤੋਂ ਜਿੱਧਰੋਂ ਐਂਟਰੀ ਲੈਂਦੇ ਹਾਂ, ਇਹਦੇ ਬਹੁਤ ਸਾਰੇ ਹਿੱਸੇ 'ਤੇ ਫੌਜ ਦਾ ਕਬਜ਼ਾ ਹੋ ਗਿਆ। ਜਿੱਥੇ ਬਾਬਾ ਦੀਪ ਸਿੰਘ ਸ਼ਹੀਦ ਜੀ ਦਾ ਗੁਰਦੁਆਰਾ ਉਹਨਾਂ ਦੀ ਯਾਦ ਵਿੱਚ ਬਣਿਆ ਹੋਇਆ, ਉੱਥੇ ਤੱਕ ਫੌਜ ਜਿਹੜੀ ਹੈ ਇਹ ਪਹੁੰਚ ਗਈ, ਉੱਥੇ ਤੱਕ ਕਬਜ਼ਾ ਹੋ ਗਿਆ। ਫਿਰ ਇਹਦਾ ਵੀ ਇਲਾਜ ਜੁਝਾਰੂ ਸਿੰਘਾਂ ਨੇ ਲੱਭ ਲਿਆ। ਉਹਦਾ ਹੋਰ ਤਾਂ ਕੁਛ ਨਹੀਂ ਸੀ ਹੋ ਸਕਦਾ, ਉਹਦੇ ਆਪਣੀ ਜਾਨ ਦੇ ਉੱਤੇ ਖੇਡ ਕੇ ਉਹਦੇ ਜਿਹੜੇ ਟਾਇਰ ਸਨ, ਉਹਦੇ ਟਾਇਰਾਂ ਦੇ ਵਿੱਚ ਗੋਲੀਆਂ ਮਾਰ ਕੇ ਉਹਨੂੰ ਇੰਨਾ ਕੁ ਨਾਕਾਮ ਕਰ ਦਿੱਤਾ ਕਿ ਉਹ ਉਸ ਤੋਂ ਅੱਗੇ ਨਾ ਜਾ ਸਕਣ। ਇਹ ਵੀ ਆਪਣੇ ਆਪ ਦੇ ਵਿੱਚ ਫੌਜ ਦੇ ਵਾਸਤੇ ਇੱਕ ਬੜਾ ਵੱਡਾ ਸਦਮਾ ਸੀ। ਲੇਕਿਨ ਉਸ ਦਿਨ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਜੁਝਾਰੂ ਸਿੰਘਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਅਤੇ ਫੌਜ ਦੇ ਵੀ ਕੁਝ ਹਿੱਸੇ ਦੇ ਵਿੱਚ, ਦਰਬਾਰ ਸਾਹਿਬ ਦੇ ਕੁਝ ਹਿੱਸੇ ਦੇ ਵਿੱਚ, ਉੱਧਰੋਂ ਬਾਬਾ ਦੀਪ ਸਿੰਘ ਸ਼ਹੀਦ ਦੇ ਗੁਰਦੁਆਰੇ ਤੱਕ ਅਤੇ ਦੂਜੇ ਪਾਸੇ ਦੁੱਖ ਭੰਜਨੀ ਬੇਰ ਵਾਲਾ ਏਰੀਆ ਔਰ ਉਹਦੇ ਸੱਜੇ ਪਾਸੇ ਜਿਹੜੀ ਛਬੀਲ ਹੈ ਉਸ ਤੋਂ ਕੁਝ ਅੱਗੇ ਤੱਕ, ਇੱਥੇ ਤੱਕ ਫੌਜ ਜਿਹੜੀ ਹੈ ਉਹ ਪਹੁੰਚ ਗਈ ਅਤੇ ਉਹਨਾਂ ਨੇ ਉੱਥੇ ਆਪਣੀ ਤਾਕਤ ਜਿਹੜੀ ਹੈ ਹੋਰ ਮਜ਼ਬੂਤ ਕਰਨੀ ਸ਼ੁਰੂ ਕਰ ਦਿੱਤੀ। ਅੱਗੇ ਦੀ ਵਿਚਾਰ ਆਪਾਂ ਕੱਲ੍ਹ ਨੂੰ ਜਾਰੀ ਰੱਖਾਂਗੇ। ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।